ਪਰ ਮੈਂ ਇਸ ਲਈ ਇਹ ਵਧਾਈ ਦੇ ਰਿਹਾ, ਇਸ ਲਈ ਮੈਂ ਚੰਗਾ ਮੰਨਦਾ ਕਿ ਗੁਰਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਇਹਨਾਂ ਅਹੁਦਿਆਂ ਤੱਕ ਜਾਣਾ, ਇਹ ਆਪਣੇ ਆਪ ਵਿੱਚ ਵੱਡੀ ਗੱਲ ਹੈ। ਇੱਕ ਬੀਬੀ ਦਾ, ਅੰਮ੍ਰਿਤਧਾਰੀ ਬੀਬੀ ਦਾ, ਗੁਰਸਿੱਖ ਬੀਬੀ ਦਾ। ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਨੂੰ ਕਹਿੰਦਾ। ਖੁੱਲ੍ਹ ਦਿਲ ਸੁਭਾਅ ਇਹਨਾਂ ਦਾ। ਕਈ ਵਾਰੀ ਇਹਨਾਂ ਕੋਲ ਬਹੀਏ ਤੇ ਮੈਂ ਕਹਿੰਦਾ ਹੁੰਦਾ, ਉਹ ਗੱਲਾਂ ਵੀ ਕਰ ਲੈਣਗੇ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਜੋ ਮਨ 'ਚ ਹੈ ਉਹ ਕਹਿ ਦੇਣਾ ਹੁੰਦਾ, ਇਹਨਾਂ ਦਾ ਸੁਭਾਅ ਹੈ। ਮੈਂ ਦੋ ਕੁ ਵਾਰੀ ਇਹਨਾਂ ਕੋਲ ਘੰਟਾ ਘੰਟਾ ਬੈਠਾ ਤੇ ਸੱਚੀ ਮੇਰੇ ਮਨ ਤੇ ਬਹੁਤ ਪ੍ਰਭਾਵ ਪਿਆ। ਮੈਂ ਇਹਨਾਂ ਦੇ ਸਾਹਮਣੇ ਵੀ ਤੇ ਸੁਣਦੇ ਵੀ ਹੋਣਗੇ, ਲਾਈਵ ਵੀ ਚੱਲਦਾ, ਜੇ ਕਿਤੇ ਸੁਖਬੀਰ ਸਿੰਘ ਬਾਦਲ ਵੀ ਮੇਰੀ ਗੱਲ ਸੁਣਦੇ ਹੋਣ ਨਾ, ਜਦੋਂ ਇਹਨਾਂ ਨੂੰ ਲਾਹਿਆ ਨਾ ਉਹਨਾਂ ਨੇ ਤੇ ਮੈਂ ਉਹਨਾਂ ਨੂੰ ਸਪੈਸ਼ਲ, ਮੈਨੂੰ ਮਿਲੇ ਤੇ ਮੈਂ ਕਿਹਾ, ਤੁਹਾਨੂੰ ਲਾਹੁਣਾ ਨਹੀਂ ਚਾਹੀਦਾ ਸੀ, ਤੁਸੀਂ ਪ੍ਰਧਾਨ ਇਹਨਾਂ ਨੂੰ ਰੱਖਣਾ ਸੀ। ਜਿਹੜੇ ਇਹਨਾਂ ਨੇ ਬੋਲ ਦੇਣਾ ਨਾ, ਜਿਹੜਾ ਲੋਕਾਂ ਨੂੰ ਤੁਹਾਡੇ ਨਾਲ ਜੋੜੀ ਰੱਖਣਾ, ਉਹ ਕਿਸੇ ਤੋਂ ਨਹੀਂ ਹੋਣਾ। ਇਹ ਕਿਹਾ ਮੈਂ ਉਹਨਾਂ ਨੂੰ। ਜਦੋਂ ਵੀ ਉਹਨਾਂ ਦੇ ਬੰਦੇ ਮਿਲਦੇ ਰਹੇ, ਮੈਂ ਕਹਿੰਦਾ ਸੀ, ਦੇਖੋ ਜੋ ਕੁਆਲਿਟੀ ਹੈ, ਜੋ ਹੈਗੀ ਹੈ, ਉਹ ਹੈਗੀ ਹੈ, ਜੋ ਬੋਲਣ ਦਾ ਢੰਗ ਹੈ, ਉਹ ਹੈਗਾ ਹੈ। ਤੇ ਚਲੋ ਸਾਡੇ ਆਏ ਹੈ, ਸ਼ੁਰੂ ਤੋਂ ਆਉਂਦੇ ਰਹੇ ਹੈ, ਜੀ ਆਇਆਂ ਨੂੰ। ਇੱਧਰਲੇ ਪਾਸੇ ਆ ਜਾਓ ਜੀ।